ਆਏ ਹੈ ਨੀ ਆ ਕੋਈ ਸਬਜ਼ੀ ਆ? ਨਾ ਲੂਣ ਨਾ ਮਿਰਚਾਂ ਵਿੱਚ, ਫਿੱਕੀ ਜੀ ਸਬਜ਼ੀ ਆ। ਸ਼ਲਗਮ ਬਣਾਏ ਕੋਈ ਤੁਸੀਂ?
ਤੇ ਅਸੀਂ ਤੇ ਜਿੱਦਾਂ ਦੀ ਖਾਣੀ ਉਦਾਂ ਦੀ ਬਣਾਈ ਸੀ, ਹੁਣ ਸਾਨੂੰ ਥੋੜੀ ਪਤਾ ਵੀ ਤੂੰ ਇੱਥੇ ਪ੍ਰਾਹੁਣੀ ਬਣ ਕੇ ਰੋਟੀ ਖਾਣ ਆਉਣਾ ਏ।
ਨੀ ਭੈਣਾ ਕੀ ਦੱਸਾਂ, ਰਾਤੀ ਮੇਰਾ ਘਰ ਵਾਲਾ ਲੜ ਪਿਆ ਮੇਰੇ ਨਾਲ, ਭਈਆਂ ਨਾਲ ਘੁੱਟ ਪੀ ਕੇ ਆ ਗਿਆ ਤੇ ਦੇ ਤੇਰੇ ਛਿੱਤਰ ਉਧਰ ਵੀ ਤੇ ਉਧਰ ਵੀ, ਅਸੀਂ ਛਿੱਤਰੋ ਛਿੱਤਰੀ ਹੋ ਗਏ। ਤੇ ਮੈਂ ਕਿਹਾ ਮੈਂ ਨੀ ਰੋਟੀ ਪਕਾਉਣੀ, ਮੈਂ ਆਪੇ ਖਾ ਲੂ ਕਿਤੇ ਨਾ ਕਿਤੇ ਜਾ ਕੇ। ਤੇ ਕਹਿੰਦਾ ਨਾ ਪਕਾ, ਕਹਿੰਦਾ ਭਈਆਂ ਨੇ ਮੱਛੀ ਫਰਾਈ ਕੀਤੀ, ਮੈਂ ਉਹ ਖਾ ਲੈਣਾ। ਮੈਂ ਤੈਨੂੰ ਤਾਂ ਵਾਧੂ, ਮੈਂ ਫਿਰ ਜਾ ਕੇ ਸੰਦੀਪ ਘਰੋਂ ਖਾਣੀ। ਮੈਂ ਤਦ ਕਰਕੇ ਤੁਹਾਡੇ ਘਰੋਂ ਰੋਟੀ ਲਈ ਆ, ਇੱਕੋ ਲਈ ਤੁਹਾਡੇ ਸ਼ਿੱਕੂ ਚੋਂ ਫੜੀ ਆ।
ਨਹੀਂ, ਲੜਾਈ ਤਾਂ ਓਦਾਂ ਸਾਡੇ ਘਰ ਵੀ ਹੁੰਦੀ ਆ, ਪਰ ਅਸੀਂ ਰੋਟੀ ਖਾਣ ਤੇ ਗਏ ਨਹੀਂ ਤੁਹਾਡੇ ਘਰ ਕਦੀ।
ਜਦੋਂ ਮਰਜ਼ੀ ਆ ਜਾਇਆ ਕਰੋ ਖਾਣ। ਆਹੋ, ਅਸੀਂ ਕਿਹਨੂੰ ਡੱਕਿਆ ਵਾ ਵੀ ਨਾ ਖਾਣ ਆਇਆ ਕਰੋ। ਗੱਲਾਂ ਕਰਨ ਡੈ ਪਈਆਂ ਮੈਨੂੰ, ਉਧਰੋਂ ਵੀ ਗੱਲਾਂ ਤੇ ਉਧਰੋਂ ਵੀ ਗੱਲਾਂ।
ਤੂੰ ਤੇ ਤੂੰ ਤੇ ਸਾਰਾ ਗੁੱਸਾ ਮੇਰੇ ਤੇ ਕੱਢੀ ਜਾਣ ਡਈ ਆ।
ਆਹੋ।
ਚੱਲ ਛੱਡ, ਮੇਰੀ ਗੱਲ ਸੁਣ। ਨਹੀਂ, ਲੜਾਈ ਸਾਡੇ ਘਰ ਵੀ ਹੁੰਦੀ ਆ। ਮੰਮੀ ਵੀ ਮੇਰੇ ਨਾਲ ਲੜ ਪਈ ਰਾਤੀ।
ਕੀ ਹੋਇਆ?
ਉਹ ਮੈਨੂੰ ਤੇ ਵਿਆਹ ਸੀ ਇੱਕ, ਤੇ ਮੈਂ ਕਿਹਾ ਵੀ ਮੈਨੂੰ ਸੈੱਟ ਦੋ ਪਾਉਣ ਨੂੰ, ਤੇ ਉਹਨੇ ਮੇਰੇ ਅੱਗੇ ਮਾਰੇ ਵੀ ਲੈ ਫੜ ਸੈੱਟ ਦੀ ਜਾ ਦੇ ਆ ਪੇਕੇ ਜਾ ਕੇ।
ਲੈ, ਇਹ ਸਾਰੀਆਂ ਸੱਸਾਂ ਇੱਕੋ ਜਿਹੀਆਂ ਹੀ ਆ, ਪਤਾ ਨਹੀਂ ਕਿਹੜੇ ਵੇਲੇ ਅਕਲ ਆਉਣੀ ਇਹਨਾਂ ਨੂੰ। ਮੈਂ ਤੇ ਆਨੀ ਨੂੰਹਾਂ ਲਿਆਉਣ ਦਾ ਚੱਜ ਆ ਗਿਆ, ਪਰ ਸੰਭਾਲਣ ਦੀ ਜਾਚ ਨਹੀਂ ਆਈ ਹਲੇ ਤੱਕ ਇਹਨਾਂ ਨੂੰ।
ਤੇ ਰੋਟੀ ਤੇ ਖਾ ਲੈ, ਉੱਥੇ ਲਵੇਟੀ ਜੰਨੀ ਆ।
ਰੋਟੀ ਤੇ ਖਾਓ ਭੈਣਾ, ਭੁੱਖ ਲੱਗੀ ਮੈਨੂੰ।
ਮੈਂ ਯਾਰ ਚਾਰ ਮਿੰਟ ਭਈਆਂ ਲੱਕੀ ਚੱਲ ਗਿਆ ਤੇ ਘਰ ਛੱਡ ਕੇ ਚੱਲ ਗਈ ਆ। ਮੇਰੇ ਹਿਸਾਬ ਨਾਲ ਫੇਰ ਤਾਈ ਕੇ ਘਰ ਹੀ ਬੈਠੀ ਹੋਣੀ ਆ। ਭਲੇ ਕੱਲ ਠੰਡੀ ਹੋਈ ਆ ਤੇ ਫੇਰ ਉਧਰ ਵੜ ਜਾਂਦੀ ਆ। ਉਹਦਾ ਕੰਮ ਹੀ ਇਹ ਆ। ਇਹ ਮੇਰੇ ਹਿਸਾਬ ਨਾਲ ਪਹਿਲੇ ਠੇਕੇ ਵਾਲੀ ਛਡਾ ਕੇ ਛੱਡੂਗੀ। ਲੈ ਆ ਹੀ ਗਏ ਆ। ਹਾਂ, ਇੱਧਰ ਕਹਿੰਦੀ ਆ।
ਤੇ ਜੋਬਨ, ਮੈਨੂੰ ਇੱਕ ਗੱਲ ਦੱਸ, ਇਹਨਾਂ ਕਿਉਂ ਲੜਦਾ ਰਹਿੰਦਾ ਏ?
ਕੀ ਕਰਨ?
ਲੜਾਣਾ ਤਾਂ ਹੁਣ ਮੈਂ ਕੀ ਕਰਾਂ?
ਨਹੀਂ, ਰਾਤੀ ਪੀ ਕੇ ਮੇਰੇ ਨਾਲ ਲੜਾਈ ਕੀਤੀ, ਹੁਣ ਜਾ ਜਾ ਕੇ ਖਾ ਰੋਟੀਆਂ ਮਈਆਂ ਦੀਆਂ, ਖਾ ਮੱਛੀਆਂ ਮੁੱਛੀਆਂ ਉਹਨਾਂ ਦੀਆਂ ਜਾ। ਮੈਂ ਨੀ ਪਕਾਉਣੀ ਰੋਟੀ ਅੱਜ।
ਤੈਨੂੰ ਪਹਿਲਾਂ ਪਤਾ ਲੱਗ ਗਿਆ ਕਿ ਮੈਂ ਰੋਟੀ ਖਾ ਮੰਗਣ ਆਇਆ ਤੇ ਕੋ ਉਧਰ ਜਾਓਗੇ ਤਾਂ ਰੋਟੀ ਪਕਾ।
ਹੋਰ ਮੈਂ ਨੀ ਪਕਾਉਣੀ ਰੋਟੀ, ਜਾ।
ਕਿਉਂ ਨਹੀਂ ਪਕਾਉਣੀ ਰੋਟੀ?
ਮੈਂ ਨੀ ਪਕਾਉਣੀ।
ਮੈਂ ਤੇ ਇਹਨੂੰ ਛੱਡਣ ਚੱਲੀ ਹਾਂ, ਮੈਂ ਕਿਹਾ ਚੱਲ ਮੈਂ ਤੈਨੂੰ ਘਰ ਛੱਡ ਕੇ ਆਉਣੀ, ਭਲਾ ਕੀ ਕਹਿੰਦਾ।
ਮੈਂ ਖਾ ਲਈ ਇਧਰੋਂ ਦੋ ਰੋਟੀਆਂ ਲੈ ਕੇ।
ਤੇਰਾ ਤਾਂ ਕੰਮ ਹੀ ਇਹ ਆ।
ਕੰਮ ਹੀ ਉਹ ਆ। ਪਹਿਲੀ ਵਾਰੀ ਖਾਧੀ ਹੈ ਕਿਸੇ ਦੇ ਘਰ ਰੋਟੀ, ਅੱਗੇ ਆਪਣੇ ਘਰੇ ਬਣਾ ਕੇ ਖਾਣੀ ਰੋਟੀਆਂ ਮੈਂ।
ਹਾਂ, ਮੈਂ ਥੋੜੀ ਆਂਦੀ ਵੀ ਚੱਲ ਭਈਆਂ ਨਾਲ ਲੋ ਖਾ ਲਈ।
ਅਤੇ ਜਾ ਕੇ ਰਾਤ ਨੂੰ ਪੀ ਕੇ ਘੁੱਟ ਲੜਦਾ ਮੇਰੇ ਨਾਲ।
ਉਹ ਹੁਣ ਹੀ ਬੱਸ ਕਰੋ ਤੁਸੀਂ, ਹੁਣ ਵੀ ਨਹੀਂ ਹਟਣ ਡੇ ਹੈਗੇ। ਉਧਰੋਂ ਸਾਡੀ ਮਾਤਾ ਤਪੀ ਰਹਿੰਦੀ, ਉਧਰੋਂ ਤੁਸੀਂ ਦੋਵੇਂ ਤਪੇ ਰਹਿੰਦੇ ਜੇ।
ਉਹ ਮੈਂ ਨੀ ਤਾਂ ਪਰ ਨਾ ਤਪਦੀ ਜਾਂਦੀ ਇਹੋ ਹੀ ਆ।
ਮੈਂ ਤੇ ਵਿੱਚ ਫਸ ਹੀ ਗਈ ਆ। ਓਦਾਂ ਮੈਂ ਨਾ ਜੇ ਵਕੀਲ ਹੋਵਾਂ ਨਾ, ਮੈਨੂੰ ਕੇਸ ਵਾਧੂ ਆਉਣੇ ਇੱਥੋਂ।
ਕਿ ਸਾਡੇ ਘਰੋਂ ਲੈ ਸਾਡੇ ਘਰੋਂ ਲੈ ਜੇ ਸਾਡੇ ਘਰ ਬੋਹ ਹੁੰਦੀ ਈ।
ਕਦੀ ਤੁਹਾਡਾ ਆਏ ਤੇ ਕਦੀ ਉਹਨਾਂ ਦਾ ਆਏ।
ਆਹ ਬਹੁਤ ਹੁੰਦੇ ਸਾਡੇ ਘਰ, ਤੇਰੇ ਨੀ ਮੁੱਕਦੇ ਸਿਆਪੇ ਪਾਏ।
ਇਹਦੇ ਨੀ ਮੁੱਕਦੇ। ਨਾਲੇ ਮੈਂ ਬਾਹਰ ਖੇਤਾਂ 'ਚ ਕੰਮ ਕਰਾਂ ਤੇ ਮੇਰਾ ਸਿਆਪਾ ਕਾਹਦਾ?
ਪੀ ਕੇ ਕਰ ਲਈ ਉਹਨਾਂ ਫਿਰ।
ਤੋ
ਚੱਲ ਹੁਣ ਲੜੋ ਨਾ, ਜਾਂ ਕੋਈ ਕੰਮ ਕਰੋ, ਨਾਲੇ ਰੋਟੀ ਰੋਟੀ ਬਣਾ ਕੇ ਤੇ ਖਵਾ ਜੋਬਨ ਨੂੰ।
ਚਲ ਆ ਰੋਟੀ ਪਕਾ।
ਮੈਂ ਵੀ ਚੱਲੀ ਹਾਂ ਬਾਜ਼ਾਰ।
ਆ ਜਾਂਦੀ ਮਿੰਟ ਕੁ ਬਾਅਦ।
ਤੇਰੇ ਹੀ ਸਾਰੇ ਸਿਆਪੇ।
ਕੋਈ ਗੱਲ ਸਿਆਪੇ ਦੇ ਬਗੈਰ ਕੋਈ ਗੱਲ ਹੈਗੀ ਤੇ ਕੋ?
ਕਿੰਨੀ ਮਿੱਟੀ ਲੱਗ ਜਾਂਦੀ ਆ। ਮੈਂ ਤੇ ਕਿਤੇ ਸਫਾਈ ਕਰ ਕਰ ਰੱਖਦੀ ਸੀ ਚੀਜ਼ਾਂ ਧੋ ਧੋ ਕੇ।
ਨਹੀਂ ਕੀ ਇਹਨਾਂ ਨੂੰ ਬੂਟਾਂ ਨੂੰ ਰੋਜ਼ ਦਿਹਾੜੀ ਹੋ ਜਾਂਦਾ ਵਾ, ਇਹਨਾਂ ਨੂੰ ਰੋਜ਼ ਧੋਣ ਬਹਿ ਜਾਨੀ ਆ।
ਤੇ ਮੰਮੀ ਜਦੋਂ ਮੈਂ ਆ ਝਾੜੂ ਲਾਉਣੀ ਸਾਰਾ ਘੱਟਾ ਇਹਨਾਂ ਤੇ ਪੈਂਦਾ ਵਾ, ਬੁਰੇ ਲੱਗਦੇ ਆ, ਮਿੱਟੀ ਜੰਮ ਜਾਂਦੀ ਆ।
ਨਹੀਂ ਤੇ ਹੋਰ ਪਾ ਲਿਆ ਕਰ ਬਾਕੀ।
ਕਿਹੜੇ ਆ ਰੈਕ ਭਰੇ ਹੋਣੇ, ਮੈਂ ਕਿਹਾ ਸ਼ੂ ਰੈਕ ਭਰੇ ਮੇਰੇ ਬੂਟਾਂ ਨਾਲ।
ਤੇ ਨਹੀਂ ਸ਼ੂਰ ਹੈ ਕਦੋਂ ਤੂੰ ਬਗੈਰ ਹੀ ਆ ਫਿਰ।
ਹਾਏ ਹਾਏ ਧੋਵਾਂ ਮੈਂ, ਸੁੱਕਣੇ ਮੈਂ ਪਾਵਾਂ, ਮੈਂ ਤੁਹਾਨੂੰ ਕਿਹਾ ਵਾ ਵੀ ਮੈਨੂੰ ਕੁਛ ਲੈ ਕੇ ਦਿਓ। ਮੈਂ ਚੱਲੀ ਸੀ ਵੀ ਮੰਮੀ ਨੂੰ ਪੁੱਛਦੀ ਸੰਦੀਪ ਦੀ ਦਾ ਆਇਆ ਫੋਨ।
ਤੇ ਫੋਨ ਤਾਂ ਚੱਲ ਉਹਦਾ ਨਹੀਂ ਆਇਆ, ਪਰ ਮੈਨੂੰ ਤੇ ਗੁੱਸਾ ਹੀ ਤੇਰੇ ਤੇ ਚੜ ਗਿਆ ਵੀ ਤੂੰ ਜਦੋਂ ਨੀ ਉਦੋਂ ਫੜ ਕੇ ਬੂਟ ਧੋਣ ਡੈ ਪੈਂਦੀ ਆ। ਇਹਨਾਂ ਨੂੰ ਪੈਰੀਂ ਪਾਇਆ ਕਰ, ਪੈਰੀਂ ਪਾਉਣ ਨੂੰ ਲਿਆਂਦੇ ਆ। ਏਦਾਂ ਜਰਾਬਾਂ ਨਾਸ ਹੁੰਦੀਆਂ, ਮੁੜ ਕੇ ਇਹਨਾਂ ਨੂੰ ਸਾਬਣ ਲਾ ਲਾ ਧੋਏਂਗੀ।
ਸਵੇਰੇ
ਇੰਨੇ ਖਰਚੇ ਕਿੱਥੋਂ ਪੂਰੇ ਹੋਣੇ? ਇੰਨਾ ਸਾਬਣ ਤੇਲ ਵਾਰਾ ਨਹੀਂ ਖਾਂਦਾ ਭੈਣੇ।
ਹਾਏ ਮੰਮੀ ਹੁਣ ਆ ਤੁਸੀਂ ਮੈਨੂੰ ਖਰਚ ਨਾ ਸੁਣਾਓ।
ਕਿਹਨੂੰ ਸੁਣਾਈਆਂ ਜਾ ਕੇ? ਗੁਆਂਢੀਆਂ ਨੂੰ, ਪਿੰਦਰ ਨੂੰ ਸੁਣਾ ਕੇ ਆਵਾਂ?
ਪਿੰਦਰ ਹੀ ਕਹਿੰਦੀ ਰੋਜ਼ ਵੀ ਜਰਾਬਾਂ ਹੀ ਧੋ ਲਿਆ ਕਰ। ਆ ਦੋ ਜੋੜੇ ਲਿਆਂਦੇ ਇੱਕੋ ਜਿਹੇ ਲਿਆ ਕੇ ਮੇਰੇ ਮੱਥੇ ਮਾਰੇ ਵੀ ਦਮ- ਬੰਦਾ ਰੰਗ ਬਰੰਗੀਆਂ ਲੈ ਆਉਂਦੀਆਂ, ਸੇਲ ਚ ਚੁੱਕ ਕੇ ਲੈ ਆਉਂਦੀਆਂ ਵਾ ਪਹਿਲਾਂ।
ਸੇਲ 'ਚ ਫ੍ਰੀ ਆਉਂਦੀਆਂ ਵਾ।
ਰੰਗ ਬਰੰਗੀਆਂ ਹੋਣ ਤੇ ਮੈਂ ਇੱਕ ਦਿਨ ਉਹ ਦੂਜੀ ਪਾਇਆ ਕਰਦੀ, ਇੱਕ ਦਿਨ ਦੂਜੀ ਪਾਇਆ ਕਰਦੀ, ਪਤਾ ਵੀ ਲੱਗਦਾ।
ਸੇਲ 'ਚ ਫ੍ਰੀ ਆਉਂਦੀਆਂ ਵਾ, ਸੇਲ 'ਚੋਂ ਪੈਸੇ ਦੀਆਂ ਆਉਂਦੀਆਂ। ਮੈਂ ਤੇ ਦੋ ਲਿਆਂਦੇ ਵਿਚਾਰੇ, ਇੱਕ ਮਨਜੋਤ ਪਾ ਲੂ ਤੇ ਇੱਕ ਤੂੰ ਪਾ ਲਿਆ ਕਰੇਂਗੀ। ਤੇ ਮੇਰਾ ਵੀ ਇਹੋ ਹੀ ਜੋੜਾ ਵਾ, ਜਦੋਂ ਨਹਾਈਦਾ ਧੋ ਲਈਦੇ ਆ, ਮੁੜ ਕੇ ਘੜੀ ਕੁ ਧੁੱਪੇ ਬਹਿ ਜਾਈਦਾ, ਸੁੱਕ ਜਾਂਦੀਆਂ, ਫੇਰ ਪਾ ਲਈਦੇ ਆ। ਇਹ ਹੁਣ ਲੋਕਾਂ ਨੂੰ ਸੁਣਾਉਣੇ ਭੁੱਖ ਹੜਤਾਲ ਵੀ ਸਾਡੇ ਘਰ ਹੈ ਨਹੀਂ ਕੱਖ ਵੀ। ਏਦਾਂ ਜਲੂਸ ਨਾ ਕੱਢਿਆ ਕਰ, ਮੈਨੂੰ ਇਹ ਕੰਮ ਨਹੀਂ ਤੇਰੇ ਚੰਗੇ ਲੱਗਦੇ, ਤੈਨੂੰ ਮੈਂ ਦੱਸਾਂ।
ਤੇ ਹੈ ਨਹੀਂ ਵੀ ਮੰਮੀ ਤੁਸੀਂ ਕਰਾਈ ਆ ਪਹਿਲਾਂ ਕੁੜੀ ਦੇ ਵਿਆਹ ਤੇ ਲਾਤਾ ਸਾਰਾ, ਅਗਲਿਆਂ ਨੇ ਤੇ ਮੂੰਹ ਅੱਡਿਆ ਸੀਗਾ ਤੇ ਤੁਸੀਂ ਭਰਨ ਨੂੰ ਭਰ ਗਿਆ ਫਿਰ ਸਾਨੂੰ ਤੇ ਕਰਕੇ ਰੱਖਤਾ ਨਾ ਖਾਲੀ।
ਤੂੰ ਪੇਕਿਆਂ ਤੋਂ ਲਿਆ ਕੇ ਦਿੱਤਾ ਸੀਗਾ, ਅਸੀਂ ਘਰੋਂ ਹੀ ਦਿੱਤਾ ਨਾ ਜੋ ਦਿੱਤਾ ਆਪਣੀ ਧੀ ਨੂੰ, ਤੇਰੇ ਪੇਕਿਆਂ ਤੋਂ ਨਹੀਂ ਕੁਛ ਮੰਗਾ ਕੇ ਦਿੱਤਾ।
ਹਾਂ ਮੈਨੂੰ ਤੇ ਉਂ ਲੱਗਦਾ ਜਿੱਦਾਂ ਸੁਣਵਾਈ ਇਹੋ ਕਰਨ ਡਏ ਨੇ ਵੀ ਪੇਕਿਆਂ ਤੋਂ ਲਿਆ, ਐਵੇਂ ਹੀ ਸਾੜ ਕੇ ਰੱਖ ਦੇਣਾ ਹੁੰਦਾ।
ਲੈ ਮਾਤਾ ਨੇ ਨਾ ਅੱਗੇ ਬੋਲਣ ਗਜਾਉਣੀ ਆ, ਉਹ ਵੀ ਸਾਡੇ ਨਾਲ ਹੀ ਕੱਟਣ ਡਈ ਆ। ਮਾਤਾ ਵੀ ਜਾਂ ਜਾਂ ਛੇੜਦੀ ਆ ਉਹਨੂੰ। ਮੈਂ ਪੰਪ ਪੁੰਪ ਮਾਰ ਕੇ ਖੁਸ਼ ਰੱਖਦਾ ਉਹਨੂੰ। ਹਾਂਜੀ ਜਨਾਬ ਆ ਗਏ?
ਆ ਗਈ ਆ। ਆਹ ਕਾਹਤੋਂ ਪੁੱਟਣ ਦੇ ਜੇ ਹੁਣ?
ਮੈਂ ਹਾਂ ਜਾਂ ਸਬਜ਼ੀ ਬਣਾ ਲਾ ਬੂਰ ਕੇ।
ਮੈਂ ਜਦੋਂ ਕੱਲ ਬੂਰ ਕੇ ਤੇ ਉਹ ਬਣਾਈਆਂ ਮੂਲੀਆਂ ਵਾਲੇ ਪਰੌਂਠੇ, ਅੱਜ ਹੁਣ ਤੁਸੀਂ ਇਹਦੀ ਸਬਜ਼ੀ ਬਣਾ ਦੇਣੀ, ਕੱਲ ਤੁਸੀਂ ਆਹ ਮੇਥੀ ਵੱਢ ਲੈਣੀ ਆ। ਕੀ ਤੁਸੀਂ ਭੁਰਜੀਆਂ ਖਵਾ ਖਵਾ ਕੇ ਤੇ ਸ਼ਦਾਈ ਕਰ ਦੇਣ ਲੱਗੇ ਜੇ।
ਤੇ ਯਾਰ ਹਰੀ ਸਬਜ਼ੀ ਖਾਣੀ ਚੰਗੀ ਹੁੰਦੀ ਸਿਹਤ ਵਾਸਤੇ। ਆਪੇ ਕਹਿੰਦੇ
ਮੇਥੀ ਦੀ ਕਹਿੰਦੇ ਗਰਮ ਹੁੰਦੀ ਆ ਨਾ ਭੁਰਜੀ, ਆ ਮਾਤਾ ਤੇਰੀ ਤਪੀ ਰਹਿੰਦੀ ਆ। ਹੁਣ ਮੈਂ ਬੂਟ ਹੀ ਸਾਫ਼ ਕਰਨ ਡਈ ਤੇ ਮੇਰੇ ਨਾਲ ਐਵੇਂ ਬੋਲਣ ਡੈ ਪਈ ਆ।
ਮਾਤਾ ਵੀ ਵਿਚਾਰਾ ਕੀ ਵਿਚਾਰੀ ਕੀ ਕਰੇ ਹੁਣ, ਤੈਨੂੰ ਪਤਾ ਹੀ ਆ ਕਰਜ਼ਾ ਤੇ ਗੋਡੇ ਗੋਡੇ ਆ, ਤੇ ਮੰਗਣ ਵਾਲੇ ਉਹਨੂੰ ਪੁੱਛਦੇ ਸਾਰੇ।
ਤੇ ਕਰਜ਼ਾ ਮੰਜਾ ਚਾੜਿਆ ਵੀ ਇਹਨਾਂ ਨੇ ਹੀ ਆ ਫਿਰ।
ਤੇ ਮਾੜੇ ਘਰਾਂ ਦੇ ਇਹੋ ਹਾਲ ਆ, ਬਦੋ ਬਦੀ ਚੜ ਜਾਂਦਾ, ਚਾੜਿਆ ਥੋੜਾ ਹੁੰਦਾ ਵਾ।
ਤੇ ਹੁਣ ਮੈਂ ਦੱਸ ਕੀ ਕਰਾਂ?
ਤੇ ਮੈਂ ਤੈਨੂੰ ਕਿਹਾ,
ਇੱਥੇ ਤੇ ਉਹੀ ਗੱਲ ਵਾ ਵੀ ਭੁੱਖ ਹੀ ਲੜਨ ਦੀ ਆ।
ਮੈਂ ਤੈਨੂੰ ਕਹਿੰਦਾ ਕੋਈ ਮਾੜਾ?
ਕਹਿੰਦੇ ਜਾਂ ਬੰਦਾ ਜਿਹੜਾ ਭੁੱਖਾ ਲੜਦਾ ਤੇ ਜਾਂ ਫਿਰ ਬਹੁਤਾ ਰੱਜਿਆ ਲੜਦਾ।
ਲੜਾਈ ਤੇ ਹੁਣ ਜਾਣ ਕੇ ਪਾਉਂਦੇ ਆ ਇੱਕ ਦੂਜੇ ਨਾਲ। ਜੇ ਬੰ-
ਤੇ ਮੈਂ ਕੀ, ਮੈਂ ਬੂਟ ਹੀ ਸਾਫ਼ ਕਰਨ ਦੀ, ਕੋਈ ਗੁਨਾਹ ਹੋ ਗਿਆ?
ਬੰਦਾ
ਪਾਣੀ ਨਾਲ ਟੱਲੀ ਨਾਲ ਉਹਨੂੰ ਸਾਫ਼ ਕਰਨ ਦੀ, ਕਹਿੰਦੇ ਖਰਚਾ ਵੱਧ ਜਾਂਦਾ।
ਭਾਵੇਂ ਜਿੰਨਾ ਮਰਜ਼ੀ ਕਿਸੇ ਕੋਲ ਪੈਸਾ ਹੋਏ ਨਾ, ਜਿੰਨੀ ਮਰਜ਼ੀ ਗਰੀਬੀ ਹੋਏ, ਬੰਦਾ ਰਲ ਮਿਲ ਕੇ ਰਹੇ ਨਾ, ਸਭ ਕੁਝ ਨਿਕਲ ਜਾਂਦਾ ਵਾ, ਗਰੀਬੀ ਵੀ ਨਿਕਲ ਜਾਂਦੀ ਹੈ।
ਤਾਂ ਹੀ ਤਾਂ ਮੈਂ ਕਹਿਣ ਡਈ ਆ।
ਮੈਂ ਤੈਨੂੰ ਸਾਬਾਸ਼ ਦਿੰਦਾ ਵਾਂ ਕਿ ਇਹ ਵਿਚਾਰੀ ਸਾਡੇ ਨਾਲ ਕੱਟਣ ਡਈ ਆ।
ਆਹੋ।
ਤੇ ਮੈਂ ਤੈਨੂੰ ਤਾਂ ਤੈਨੂੰ ਹੱਜ
ਤੇ ਤੁਸੀਂ ਵੀ ਕੁਛ ਕਰ ਲਓ ਜ਼ਿੰਦਗੀ 'ਚ, ਕਿ ਕਦੀ ਮਾਲ ਅਫਸਰ ਬਣ ਜਾਣਾ ਤੇ ਕਿ ਕਦੀ ਖੇਤੀਬਾੜੀ ਅਫਸਰ ਬਣ ਜਾਂਦੇ ਜੇ।
ਯਾਰ ਮੈਂ ਕਿਹੜਾ ਘਰ ਵਿਹਲਾ ਬੈਠਾ, ਕੋਈ ਨਾ ਕੋਈ ਕੰਮ ਹੀ ਕਰਦਾ। ਜੇ ਬਾਹਰ ਦਾ ਗ- ਬਣ ਗਿਆ ਤੇ ਬਾਹਰ ਚਲੀ ਜਾਣਾ ਮੈਂ, ਮੇਰਾ ਨੀ ਜੀ ਕਰਦਾ ਬਾਹਰ ਜਾ।
ਚੱਲ ਆਓ ਇੱਧਰ।
ਹਾਂ, ਹੁਣ ਕੀ ਆ?
ਆ ਜਾਓ।
ਕੰਮ ਕੋਈ?
ਜੁੱਤੀ ਲੈ ਦਊ ਹਾਂ ਇੱਕ, ਵਿਆਹ ਤੇ ਜਾਣ ਨੂੰ ਕੀ ਹੋ ਜਾਊਗਾ?
ਤੈਨੂੰ ਮੈਂ ਜੁੱਤੀ ਲੈ ਦੂੰਗਾ, ਭਾਵੇਂ ਔਖਾ ਸੌਖਾ ਹੋ ਗਿਆ, ਜਿੱਦਾਂ ਮਰਜ਼ੀ ਲੈਣ ਲੈ ਕੇ ਦਊਂਗਾ।
ਉਹਨੂੰ ਦੁੱਧ ਵਾਲੇ ਨੂੰ ਪੁੱਛ ਲਿਓ ਜੇ ਪੈਸੇ ਦੇ ਦਿੰਦਾ ਵਾ ਤੇ।
ਪੁੱਛੂੰਗਾ, ਕੋਈ ਗੱਲ ਨਹੀਂ, ਲੈ ਦੂੰ ਤੈਨੂੰ ਮੈਂ।
ਮੰਮੀ ਨੂੰ ਨਾ ਪਤਾ ਲੱਗੇ।
ਉਹ ਯਾਰ ਉਹਨੇ ਕੀ ਕਹਿਣਾ, ਉਹ ਕੋਈ ਗੁੱਸੇ 'ਚ ਬੋਲ ਦਿੰਦੀ ਹੈ, ਫਿਰ ਕੀ ਆ?
ਨਹੀਂ ਨਾ, ਐਰਕਾ ਨਾ ਤੁਸੀਂ ਪਤਾ ਲੱਗਣ ਦਿਓ। ਤੁਸੀਂ ਪਤਾ ਕੀ ਕਰਿਓ, ਮੈਨੂੰ ਲਿਆ ਕੇ ਦੇ ਦਿਓ, ਅੱਠ ਸੌ ਰੁਪਈਆ ਦੇ ਦਿਓ ਮੈਨੂੰ, ਤੇ ਵਿੱਚੇ ਮੈਂ ਜੁੱਤੀ ਲੈ ਆਉਣੀ ਆ ਤੇ ਮੈਂ ਜਾਊਂਗੀ ਪੇਕਿਆਂ ਤੇ, ਤੇ ਮੈਂ ਆ ਕੇ ਕਹਿ ਦੂੰਗੀ ਕਿ ਮੈਂ ਉੱਥੋਂ ਲੈ ਕੇ ਆਈ ਆਂ।
ਯਾਰ ਫਿਰ ਉਹ ਪੇਕੇ ਦਾ ਨਾਂ ਕਰਨਾ, ਮੇਰਾ ਨਾਂ ਨਹੀਂ ਕਰਨਾ।
ਤੁਹਾਨੂੰ ਤੇ ਪਤਾ ਹੀ ਹੈ ਨਾ ਵੀ ਤੁਸੀਂ ਲੈ ਕੇ ਦਿੱਤੀ ਆ, ਮੰਮੀ ਨੂੰ ਨਹੀਂ ਬਸ ਪਤਾ ਲੱਗਣ ਦੇਣਾ।
ਯਾਰ ਮੈਂ ਜ਼ਿੰਦਗੀ 'ਚ ਕਦੀ ਝੂਠ ਹੀ ਨਹੀਂ ਬੋਲਿਆ, ਮੈਂ ਕੀ ਕਰਾਂ?
ਜਾਂ ਨਾ ਬੋਲ ਫਿਰ, ਦੱਸਦੀ ਵੀ ਇਹਨਾਂ ਨੂੰ ਲੈ ਦੇ। ਜੇ ਮੈਨੂੰ ਜੁੱਤੀ ਮਿਲ ਜੂਗਾ ਨਾ ਆ ਘਰ ਦੇ ਵਿੱਚੋਂ ਤੇ ਤੁਸੀਂ ਨਾ ਵਟਾ ਦਿਓ ਮੇਰਾ।
ਕੀ ਰੱਖੂੰਗਾ? ਚੱਲ ਕੋਈ ਨਹੀਂ, ਲੈ ਦੂੰਗਾ। ਹੂੰ ਹਾਂ।
ਹਾਂ, ਉਹ ਵੀ ਸੋਚ ਲਿਓ ਕੋਈ ਤੇ ਗੋਹਾ ਸੁੱਟਣ ਵਾਲੀ ਰੱਖ ਲਿਓ ਕੋਈ।
ਹਾਂ, ਭੁੰਡਾ ਦੀ ਕਿੱਖ।
ਨਹੀਂ, ਤੁਸੀਂ ਮਾਲ ਅਫਸਰ ਵਾ ਤੇ ਮੈਨੂੰ ਕੋਈ ਹੋਰ ਰੱਖ ਦਿਓ।
ਹੂੰ। ਚੱਲ ਠੀਕ ਆ, ਚਲ ਪੁੱਟ ਕੇ ਲਿਆਵਾਂ ਹੋਰ ਮੂਲੀਆਂ?
ਹਾਂ, ਮੈਨੂੰ ਨੀ ਪਤਾ ਪਤਾ।
ਲਿਆਉਣਾ ਇੱਕ ਦੋ, ਸਲਾਦ ਕੱਟ ਲਾਂਗੇ।
ਕੁਛ ਨਹੀਂ ਹਾਲ।
ਚਾਚੀ ਜੀ ਬੈਠ ਗਿਆ, ਕਰ ਲਿਆ ਕੰਮ ਕਾਰ?
ਆਹੋ ਪਿੰਦਰ, ਕੰਮ ਕਾਰ ਕਰ ਲਿਆ, ਬੈਠੇ ਆ। ਤੂੰ ਸੁਣਾ ਕੀ ਕਰਦੀ ਆਈ?
ਬਸ ਕੁਛ ਨੀ, ਮੈਂ ਵੀ ਕੰਮ ਕਰਕੇ ਹੀ ਆਈ ਸੀਗੀ।
ਅੱਛਾ।
ਤੇ ਮੈਂ ਪੁੱਛਣਾ ਸੀ, ਮੈਂ ਕਿਹਾ ਬਣ ਗਈ ਸਲਾਹ ਫਿਰ ਤੁਹਾਡੀ?
ਨਹੀਂ ਪਿੰਦਰ,
ਹਾਂ।
ਹੱਥ ਨਾ ਆਪਣੇ ਥੂ ਕੌੜੀ, ਉਹ ਗੱਲ ਵਾ, ਹੱਥ 'ਚ ਕੁਛ ਹੈ ਨੀ ਗਾ ਤੇ ਕਮੇਟੀਆਂ ਕਾਹਦੀਆਂ ਪਾ ਲੈਣੀਆਂ ਵਾ।
ਓਦਾਂ ਚਾਚੀ ਹੈ ਤੇ ਸੌਖਾ ਹੀ ਸੀਗਾ ਕੰਮ, ਇੰਨਾ ਔਖਾ ਵੀ ਨੀਗਾ।
ਤੇ ਦੀਦੀ ਪਾਉਣੀ ਆ, ਤੁਹਾਨੂੰ ਕਿਹਾ ਤੇ ਹੈਗਾ ਵਾ।
ਤੇ ਚਾਚੀ ਜੀ ਕਹਿੰਦੇ ਨਹੀਂ ਪਾਉਣੀ।
ਮੰਮੀ ਨੂੰ ਕਮੇਟੀਆਂ ਦੀ ਸਮਝ ਹੀ ਨਹੀਂ ਲੱਗਦੀ।
ਮੈਂ ਤਾਂ ਓਦਾਂ ਕੁਲਜੀਤ ਨੂੰ ਕਹਿ ਦਿੱਤਾ ਸੀਗਾ।
ਕਹਿੰਦੇ ਵੀ ਆ ਕੀ ਨਾ ਜਿਹੜਾ ਕੂਲਰ ਲੈਣਾ ਉਹ ਤੇ ਜਾ ਕੇ ਗਰਮੀਆਂ 'ਚ ਲੈਣਾ। ਮੈਂ ਕਿਹਾ ਹੁਣ ਤੋਂ ਤਾਰਾਂਗੇ ਤੇ ਗਰਮੀਆਂ ਚੜ੍ਹਦੀਆਂ ਨੂੰ ਚੁੱਕ ਲਾਂਗੇ।
ਚੱਲ ਮੰਮੀ ਵੀ ਘਰ ਹੈ ਨਹੀਂ ਅਜੇ, ਨਾਲ ਟਾਈਮ ਤੇ ਬਥੇਰਾ ਏ। ਇੱਕ ਤੇ ਨਾ ਅਮਰ ਜੀ ਨੇ ਮੇਰਾ ਕਿੰਨਾ ਟਾਈਮ ਬਣਾਤਾ ਏ। ਭਾਬੀ ਨੂੰ ਪੁੱਛ ਨਾ ਲਵਾਂ ਇੱਕ ਵਾਰੀ ਵੀ ਜੇ ਕੋਈ ਚੀਜ਼ ਚਾਹੀਦੀ ਹੈ ਤੇ ਫੇਰ ਹੀ ਤੁਰਨੀ ਆ, ਉੱਥੇ ਜਾ ਕੇ ਤੇ ਹੋਣਾ ਨਹੀਂ ਆ।
ਮੈਂ ਵਾਂ ਸ਼ਦੈਣ ਪਿੰਦਰ, ਮੈਨੂੰ ਨੀ ਗੀ ਸਮਝ ਲੱਗਦੀ ਕੁਛ ਵੀ। ਇਹ ਆ ਗਈਆਂ ਚਾਤਰਾਂ, ਇਹਨੂੰ ਆ ਜ਼ਿਆਦੀ ਸਮਝ ਹੁਣ।
ਵੇਖ ਲਾ ਦੀਦੀ, ਜੇ ਮੰਮੀ ਕਹਿੰਦੀ ਹੁੰਦੀ ਨਾ ਵੀ ਮੈਂ ਕਮੇਟੀ ਪਾਉਣੀ ਆ, ਫਿਰ ਮੈਂ ਝੱਟ ਹੀ ਹਾਂ ਕਰ ਦੇਣੀ ਸੀਗੀ ਵੀ ਮੰਮੀ ਜੀ ਵੇਖ ਲਓ ਵੀ ਤੁਸੀਂ ਸਿਆਣੇ ਆ।
ਦੁੱਧ ਪਾਣੀ ਵੇਚੀਦਾ ਸੀ ਨਾ, ਚੱਲ ਪੈਸੇ ਹੁੰਦੇ ਸੀ ਚਾਰ, ਕਮੇਟੀ ਦੀ ਤਾਰ ਦੇ ਦੀ ਕੋਈ ਮੁਸ਼ਕਲ ਨਹੀਂ ਸੀ ਆਉਂਦੀ। ਹੁਣ ਮੱਝਾਂ ਤੇ ਦੁੱਧ ਨਹੀਂ ਦੇਣ ਡਈਆਂ ਤੇ ਹੁਣ ਕਮੇਟੀ ਕਾਹਦੇ ਸਿਰ ਤੇ ਪਾ ਦੇਣੀ ਆ? ਕੋਈ ਹੱਥ 'ਚ ਹੋਵੇ ਤੇ ਸਹੀ।
ਨਹੀਂ ਫਿਰ ਉਹ ਫਿਰ ਉਹ ਉਹ ਗੋਹਾ ਸੁੱਟਣ ਨੂੰ ਰੱਖੀਆਂ ਵਾ।
ਹੁਣ ਘਰ ਦਾ ਹੀ ਸਰਦਾ ਦੁੱਧ ਨਾ, ਹੁਣ ਜ਼ਿਆਦਾ ਦੁੱਧ ਹੋਵੇ, ਜ਼ਿਆਦੇ ਪੈਸੇ ਹੋਣ, ਫੀਡ ਦਾ ਵੀ ਖਰਚਾ ਕੱਢਣਾ ਹੁੰਦਾ ਵਿੱਚੋਂ, ਘਰ ਦੇ ਵੀ ਕੱਢਣੇ ਆ।
ਮੇਰੀ ਗੱਲ ਸੁਣੋ ਓਦਾਂ ਚਾਚੀ ਜੀ ਤੁਸੀਂ ਵੀ ਕੁਛ ਉਹ ਮੇਰੀ ਗੱਲ ਸੁਣੋ ਚਾਚੀ ਜੀ, ਉਹ ਪੈਸੇ ਤਾਂ ਜਿੰਨੇ ਆਉਣ ਓਨੇ ਹੀ ਲੱਗਦੇ ਹੀ ਜਾਂਦੇ ਆ। ਥੋੜੇ ਥੋੜੇ ਕਰਕੇ ਕੋਸ਼ਿਸ਼ ਕਰੋ ਹਾਂ ਕੱਢਣ ਦੀ।
ਪਰ ਅਜੇ ਤੇ ਮੈਨੂੰ ਕੋਈ ਮੂੰਹ ਸਿਰ ਨਹੀਂ ਲੱਭਦਾ ਗੱਲ ਦਾ, ਅਜੇ ਤੇ ਮੈਂ
ਆ ਪਿੰਦਰ ਦੀਦੀ ਇੱਕ ਕਮੇਟੀ ਪਾਉਣੀ ਆ ਨਾ, ਮੰਮੀ ਨੇ ਉਹਦੇ ਲਈ ਵੀ ਤਰਲੇ ਕਢਾ ਛੱਡਣੇ ਆ। ਆ ਚੰਗਾ ਹੋਇਆ ਤੇਰੀ ਸੱਸ ਹੈਨੀ ਆ ਨਾ, ਫਿਰ ਆਪਣੀ ਬੰਦਾ ਮਰਜ਼ੀ ਤੇ ਕਰ ਲੈਂਦਾ।
ਹਾਂ, ਉਹਨੂੰ ਪੁੱਛ ਕੇ ਵੇ ਜਿਹਦੀ ਸੱਸ ਹੈ ਨਹੀਂ ਆ। ਹੁਣ ਤੂੰ ਮੈਨੂੰ ਲੈ ਕੇ ਬਹਿਣਾ ਈ ਓ।
ਦੀਦੀ
ਸ਼ਾਬਾਸ਼ ਏ ਤੇਰੇ ਗੱਲਾਂ ਕਰਨ ਦੇ। ਚੋਰੀ ਗੱਲ ਕਰ ਲੈਨੀ ਓ ਨਾ ਤੇ ਮੈਨੂੰ ਪਤਾ ਨਹੀਂ ਲੱਗਣਾ, ਤੂੰ ਮੇਰੇ ਮੂੰਹ ਤੇ ਨਹੀਂ ਗੱਲਾਂ ਕਰਨ।
ਹਾਏ ਮੰਮੀ,
ਸ਼ਾਬਾਸ਼ ਏ।
ਮਨਪ੍ਰੀਤ, ਨਾਲੇ ਪਤਾ ਸੱਸ ਬਿਨਾਂ ਵੀ ਨਹੀਂ ਉਹ ਸਰਦਾ, ਬਹੁਤ ਔਖਾ ਆ।
ਇਹ ਖਰੇ ਕਿੰਨੀ ਖੁਸ਼ ਵਾ ਵੀ ਤਾਂ ਚੜੇ ਮਰੇ ਪਰਾਂ ਜਾਵੇ ਤੇ ਮੈਂ ਸੌਖੀ ਹੋਵਾਂ, ਜਿਹੜਾ ਮੈਂ ਨਾ ਕਰਨ ਡਈ।
ਮੈਂ ਕਾਹਤੋਂ ਕਹਿਣਾ, ਖਰਚਾ ਤੇ ਫੇਰ ਪੈਣਾ, ਮੈਂ ਕਾਹਤੋਂ ਕਹਿਣਾ।
ਖਰਚਾ ਨਾ ਕਰਿਓ ਕਿ ਤੂੰ ਕੇ ਸੁੱਟ ਆਇਓ ਬਾਹਰ, ਖਰਚਾ ਕੋ ਕਰਨਾ?
ਆਹੋ ਤੂੰ ਤੂੰ ਕਿਤੇ ਏਡਾ ਸੁੱਟਿਆ ਜਾਣਾ ਵਾ ਕਿ।
ਜਦੋਂ ਕੋਈ ਆਊਗਾ ਹੀ ਕਰਨ ਆਖੀ ਆਹੋ ਉਹ ਕਿਹੜੀ ਮੇਰੀ ਮੰਨਦੀ ਸੀ, ਮੈਨੂੰ ਉਹ ਚੰਗੀ ਨਹੀਂ ਲੱਗਦੀ।
ਹੂੰ। ਚਾਚੀ ਜੀ ਲੜੋ ਨਾ, ਮੇਰੀ ਗੱਲ ਸੁਣੋ।
ਮੰਮੀ ਇਹ ਤੇ ਐਵੇਂ ਤਾਂ ਕਿੱਥੇ ਚੜੀ ਜਾਂਦੇ।
ਉਦੋਂ ਪਿੰਦਰੇ ਤੂੰ ਦੱਸੀ, ਆਖੀ ਇਹ ਮੈਨੂੰ ਕਹਿੰਦੀ ਹੁੰਦੀ ਸੀ ਵੀ ਚੰਗਾ ਹੈ ਤੇਰੀ ਸੱਸ ਹੈ ਨੀ ਗੀ।
ਮੈਂ ਤੇ
ਨਹੀਂ ਚਾਚੀ ਜੀ ਚਲੋ
ਇਹਦੀਆਂ ਕਰਤੂਤਾਂ ਦੱਸੀ, ਲੋਕਾਂ ਨੂੰ ਲੱਗ ਜੂ ਪਤਾ।
ਆਪੇ ਤੇ ਤੁਸੀਂ ਲੜ ਕੇ ਕਹਿ ਦਿੰਦੇ ਜੇ ਤੇ ਮੇਰੇ ਨਾਲ ਲੜਦੀ ਆ, ਆਹ ਪਿੰਦਰ ਬਾਬਾ ਕੱਲੀ ਭਾਂਡੇ ਖੜਕਾਉਂਦੀ ਰਹਿੰਦੀ, ਇਹਦੀ ਸੱਸ ਹੈਨੀ ਆ।
ਮੇਰੀ ਗੱਲ ਤਾਂ ਸੁਣੋ।
ਹੁਣ ਜੇ ਮੈਂ ਕਹਤਾ ਤੁਸੀਂ ਵਲ ਪਾ ਲਿਆ
ਮੈਂ ਭਾਵੇਂ ਜੋ ਮਰਜ਼ੀ ਆਖਾਂ।
ਨਾ, ਜਦੋਂ ਮੈਂ ਕੁਛ ਆਖਿਆ ਕਰੂੰ ਤੇ ਉਹਨੂੰ ਏਦਾਂ ਟਾਲ ਤੇ ਚਾੜ ਦਿੰਦੇ ਆ।
ਪਿੰਦਰ ਕੋਈ ਗੱਲ ਚ ਅਸਰ ਪਸਰ ਹੋਵੇ, ਕੋਈ ਗੱਲ ਚੱਜ ਦੀ ਹੋਵੇ ਤੇ ਬੰਦਾ ਕਰਦਾ ਵੀ ਚੰਗਾ ਲੱਗਦਾ ਵਾ। ਇਹ ਹੁਣ ਮੈਨੂੰ ਮਰੀ ਭਾਲਦੀ ਆ।
ਨਹੀਂ ਚਾਚੀ ਜੀ ਚਲੋ ਛੱਡੋ, ਇਹ ਗੁੱਸਾ ਨਹੀਂ ਕਰੀਦਾ ਹੁੰਦਾ, ਓਦਾਂ ਹੀ ਉਹਦੇ ਮੂੰਹੋਂ ਨਿਕਲ ਗਈ ਹੋਣੀ ਆ।
ਮੇਰੀ ਧੀ ਨੂੰ ਪੁੱਛ ਕੇ ਵੇਖ,
ਧੀ ਦਾ ਹੀ ਫੋਨ ਡੀਕਣ ਦੀ ਕਦੋਂ ਦਾ ਮੈਂ, ਕਹਿੰਦੀ ਮੈਂ ਕਰਦੀ ਆ ਕਰਦੀ ਆ।
ਓਦਾਂ ਚਾਚੀ ਜੀ ਇੱਕ ਗੱਲ ਆ, ਨਨਾਣ ਭਰਜਾਈ ਦੀ ਬਥੇਰੀ ਬਣਦੀ ਨਾ।
ਆ ਲੈ ਫੋਨ ਆ ਗਿਆ ਈ ਸੰਦੀਪ ਦਾ। ਮੈਂ ਦੱਸਦੀ ਆ ਵੀ ਮੰਮੀ ਏਦਾਂ ਬੋਲਣ ਡੇ ਮੇਰੇ ਦੁਆਲੇ।
ਦੱਸ ਦੇ, ਮੈਨੂੰ ਨੀ ਕੋਈ ਡਰ, ਮੇਰੀ ਧੀ ਨੂੰ ਸਾਰਾ ਪਤਾ ਆਪਣੀ ਮਾਂ ਦਾ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਚੱਲ ਚਾਚੀ ਜੀ ਇੰਨਾ ਗੁੱਸਾ ਨਾ ਕਰੋ, ਓਦਾਂ ਵੇਖ ਲਓ ਕੁੜੀ ਤੁਹਾਡੀ ਨਾਲ ਇਹਦੀ ਬਥੇਰੀ ਬਣਦੀ ਜੇ।
ਹਾਂਜੀ ਆਪਣਾ ਵਧੀਆ ਜੇ।
ਤੇ ਕੀ ਕਰਨ ਡੇ?
ਕਰਨਾ ਕੀ ਕੁਛ ਨੀ, ਮੰਮੀ ਲਾਗੇ ਬੈਠੀ ਸੀਗੀ।
ਅੱਛਾ ਅੱਛਾ, ਤੇ ਮੈਂ ਨਾ ਸਮਾਨ ਲੈ ਲਿਆ ਮੰਮੀ ਕੋਲ ਰਾਤ ਦਾ।
ਅੱਛਾ ਦੇਤਾ ਵਾ? ਕੀ ਕਿਹਾ ਸੀਗਾ ਵੀ ਮੈਂ?
ਆਹ ਦਿੱਤਾ ਤਾਂ ਹੈਗਾ ਆ ਔਖੀ ਜੀ ਨੇ ਓਦਾਂ ਹੈਂ।
ਹਾਂ।
ਮੈਂ ਤਾਂ ਇਹੀ ਕਿਹਾ ਵੀ ਵਿਆਹ ਜਾਣਾ ਹੈ ਤੇ ਦੇ ਦੋ, ਤੇ ਮੈਂ ਫਿਰ ਜੱਸ ਨੂੰ ਫੋਨ ਲਾ ਕੇ ਕਿਹਾ।
ਅੱਛਾ।
ਤੇ ਮਾਤਾ ਨੇ ਦਿੱਤਾ ਤਾਂ ਹੈ ਪਰ ਸੁੱਟਿਆ ਮੇਰੇ ਅੱਗੇ ਬੜੀ ਜ਼ੋਰ ਦੀ, ਆਂਦੀ ਲੈ ਲੈ ਤੂੰ ਸਮਾਨ ਰੱਖ ਲੈ ਆਪਣਾ।
ਲੈ ਦੱਸ।
ਆਹੋ। ਤੇ ਮੈਂ ਨਾ ਹੁਣ ਲੱਗੀ ਆ ਬਾਜ਼ਾਰ ਨੂੰ ਆਉਣ, ਤੇ ਕਿੱਦਾਂ ਕਰਾਂ ਫਿਰ ਸਮਾਨ ਵਾਲਾ?
ਹਾਂ ਤੇ ਫੇਰ?
ਤੇ ਦੀਦੀ ਰੱਖ ਲਿਆ ਵਿੱਚ ਤੇ ਬਾਜ਼ਾਰ ਤੋਂ ਆਉਂਦਿਆਂ ਆਉਂਦਿਆਂ ਜੇ ਐ ਨੂੰ ਆਇਆ ਜਾਂਦਾ ਤੇ ਆ ਜਿਓ ਹਾਂ ਤੁਸੀਂ ਸਮਾਨ ਲੈ ਕੇ।
ਆਹ ਉਹਨੂੰ ਤੇ ਕੋਈ ਗੱਲ ਨਹੀਂ ਆ, ਆ ਤੇ ਮੈਂ ਜਾਊਂਗੀ, ਮੰਮੀ ਕਿਹੜਾ ਘਰ ਆਏ ਜੇ।
ਹਾਂ।
ਤੇ ਮੈਂ ਚੱਲੀ ਹਾਂ ਬਾਜ਼ਾਰ ਨੂੰ ਤੇ ਮੈਂ ਕਿਹਾ ਚੱਲ ਮੈਂ ਭਾਬੀ ਦੀ ਸਲਾਹ ਲੈ ਲਾਂ।
ਆਹੋ, ਤੇ ਤੁਸੀਂ ਏਦਾਂ ਕਰੋ, ਤੁਸੀਂ ਰੱਖੀ ਲਿਆਓ ਫਿਰ। ਸੌਖਾ ਹੋ ਜਾਊਗਾ।
ਲੈ ਆਵਾਂ ਫਿਰ?
ਆਹੋ, ਕਿ ਇੱਕ ਤੇ ਚੀਜ਼ ਇਕੱਠੀ ਹੋਣ ਵਾਲੀ ਬਣੇ ਦੀਦੀ, ਏਦਾਂ ਤੇ ਵਿਆਹ ਦਾ ਕੋਈ ਮਜ਼ਾ ਹੀ ਨਹੀਂ ਹੈਗਾ। ਇੱਥੇ ਘਰ ਵੀ ਮੈਂ ਤਰਲੇ ਮਾਰਨ ਡਈ ਆ, ਕਦੀ ਜੁੱਤੀ ਲੈ ਦੋ, ਕਦੀ ਕੁਛ ਲੈ ਦੋ। ਏਦਾਂ ਮੈਂ ਫਿਰ ਹਨਾ ਰੋਜ਼ ਰੋਜ਼ ਲੜਾਈ ਕਰਦੇ ਵੀ ਫਿਰ ਇਹੋ ਜਿਹਾ ਵੀ ਵਿਆਹ ਵੇਖਿਆ ਤੇ ਕੀ ਵੇਖਿਆ।
ਚੱਲ ਲੜਾਈ ਕਾਹਦੀ ਕਰਨੀ ਆ, ਤੁਸੀਂ ਮੈਨੂੰ ਦੱਸ ਦਿਓ ਜਿਹੜੀ ਚੀਜ਼ ਚਾਹੀਦੀ ਮੈਂ ਲਿਆ ਦਾਂਗੀ ਤੇ ਫਿਰ ਮੈਂ ਸੈਟਰ ਹੁਣ ਰੱਖੀ ਆਵਾਂ।
ਆਹੋ, ਰੱਖੀ ਲਿਆਓ ਕਿ ਫਿਰ।
ਚਲੋ ਠੀਕ ਆ, ਫਿਰ ਮੈਂ ਆਉਣੀ ਆ।
ਤੇ ਏਦਾਂ ਕਰਿਓ ਹਾਂ।
ਹਾਂਜੀ।
ਸੂਟ ਤੇ ਆਪਾਂ ਨੂੰ ਆ ਹੀ ਜਾਂਦੇ ਇੱਕ ਦੂਜੇ ਦੇ, ਤੇ ਜੇ ਕੋਈ ਹੈਗਾ ਵਾ ਸੂਟ ਸਾਟ ਤੇ ਉਹ ਚੱਲ ਮੈਨੂੰ ਅੱਜ ਤੁਸੀਂ ਇਹੋ ਰੱਖ ਲਿਆਓ ਤੇ ਉਹ ਵੀ ਲਈ ਆਇਓ, ਕਿਉਂਕਿ ਮੈਂ ਘਰ ਕਹਿ ਦਿੱਤਾ ਵਾ ਵੀ ਮੈਂ ਨੀ ਹੁਣ ਸੂਟ ਬਣਾਉਣੇ।
ਹਾਂਜੀ।
ਤੁਹਾਨੂੰ ਵੀ ਪਤਾ ਵਾ ਫਿਰ ਤੁਹਾਡੇ ਭਰਾ ਦਾ ਹੱਥ ਇੰਨਾ ਤੰਗ ਵਾ ਤੇ ਫਿਰ ਹੁਣ ਬੰਦਾ ਲੜਾਈ ਵੀ ਪਾਵੇ ਤੇ ਕੀ ਕਰੇ।
ਚੱਲ ਤੁਸੀਂ ਕਾਹਲੀ ਫਿਕਰ ਕਰਦੇ, ਸੂਟ ਤੇ ਮੇਰੇ ਵਾਧੂ ਆ ਭਾਰੇ ਭਾਰੇ ਸੂਟ, ਮੈਂ ਲਈ ਆਉਂਗੀ, ਕੋਈ ਨਹੀਂ। ਤੁਸੀਂ ਇਹ ਸਮਾਨ ਤੇ ਪਹਿਲਾਂ ਮੈਂ ਬਚਾਵਾਂ ਨਾ।
ਆਹੋ। ਹਾਂ ਹਾਂ, ਇਹ ਪਹੁੰਚਾਓ ਤੁਸੀਂ।
ਹਾਂ ਚਲੋ ਠੀਕ ਆ, ਫਿਰ ਮੈਂ ਆਉਣੀ ਆ।
ਹਾਂਜੀ, ਚਲੋ ਠੀਕ ਜੇ।
ਚੰਗਾ। ਉੱਦਾਂ ਨਾ ਆਹ ਵਾਲਾ ਮੌਕਾ ਸਹੀ ਆ, ਮੰਮੀ ਵੀ ਘਰ ਹੈ ਨਹੀਂ ਆ, ਰੱਖ ਹੀ ਲੈਨੀ ਸਮਾਨ।
ਹਾਂ ਹਾਂ, ਉਹ ਭਰਾਵਾ ਦੇ ਦਿੰਨੇ ਤੇਰੇ ਵੀ, ਉਹ ਦੇਣੇ ਚੇਤਾ ਹੀ ਹੈਗੇ ਸਾਨੂੰ, ਹੋਰ ਜੇ ਲਏ ਆ ਤੇ ਦੇਣੇ ਨੀ ਗੇ। ਹਾਂ, ਕੀ ਕਰਨਾ ਵਾ ਹੈ? ਉਹ ਦੇ ਦਊਂਗਾ ਭਰਾਵਾ, ਦੇ ਦੂੰਗਾ, ਜੇ ਮੇਰੇ ਹੱਥ ਪੱਲੇ ਕੱਖ ਨਹੀਂ ਭਰਾ, ਸਾਡੇ ਕੋਲ ਤੇ ਸੌਦਾ ਲਿਆਉਣ ਨੂੰ ਪੈਸੇ ਨਹੀਂ ਗੇ ਤੇ ਮੈਂ ਕਰੀਏ ਕੀ? ਮੈਂ ਨਾ ਕੁਛ ਨਾ ਪੁੱਛ ਹੈਂ। ਆਹ ਦੇ ਦਾਂਗੇ ਯਾਰ, ਦੇ ਦਾਂਗੇ, ਦੇ ਦਾਂਗੇ, ਮੈਂ ਤੈਨੂੰ ਕਹਿ ਤਾ ਨਾ ਦੇ ਦੂੰਗਾ। ਕੀ ਆ ਯਾਰ, ਕੀ ਆਂਦੇ ਹੁੰਦੇ ਕਰ ਦਿੰਦਾ ਵਾ ਛੇਤੀ ਬੁੱਢੇ, ਮਾੜਾ ਰੋਗ ਗਰੀਬੀ, ਮੁਸ਼ਕਲ ਦੇ ਵਿੱਚ ਛੱਡ ਜਾਂਦੇ ਆ ਰਿਸ਼ਤੇਦਾਰ ਕਰੀਬੀ। ਉਹ ਮਾੜਾ ਵਕਤ ਵੀ ਚੰਗਾ ਹੀ ਹੁੰਦਾ, ਸਭ ਦੀ ਪਰਖ ਕਰਾ ਜੇ, ਅਸਲੀ ਸੱਜਣ ਉਹੀ ਜੋ ਵੇਲੇ ਸਿਰ ਕੰਮ ਆ ਜੇ, ਅਸਲੀ ਸੱਜਣ ਉਹੀ ਜੋ ਵੇਲੇ ਸਿਰ ਕੰਮ ਆ ਜੇ। ਸਾਡੇ ਤੇ ਵੇਲੇ ਕੋਈ ਵੀ ਨਹੀਂ ਕੰਮ ਆਇਆ ਓਏ। ਜੇ ਅੱਜ ਇੰਨੀ ਮੁਸ਼ਕਲ ਬਣ ਗਈ ਸਾਡੇ ਤੇ, ਕਿਸੇ ਨੇ ਪੱਲਾ ਨਹੀਂ ਫੜਿਆ ਸਾਡਾ, ਕਿਸੇ ਨੇ ਬਾਂਹ ਨਹੀਂ ਫੜਦਾ ਓਏ। ਕੋਈ ਨਹੀਂ ਕਹਿੰਦਾ ਤੁਸੀਂ ਖਾਧੀ ਆ ਕਿ ਨਹੀਂ ਖਾਧੀ, ਸਾਨੂੰ ਆਪੋ ਆਪਣੀ ਪਈ ਆ। ਹੇ ਮਹਾਰਾਜ, ਤੂੰ ਹੀ ਆ ਕਿਤੇ ਸਾਡੀ ਵੀ ਗਰੀਬੀ ਕੱਟੇਗਾ, ਸਾਡੀ ਵੀ ਗਰੀਬੀ ਕੱਟਦੇ। ਨਹੁੰ ਧੀ ਵੀ ਮੰਗਦੀ ਆ ਚੀਜ਼ਾਂ, ਮੁੰਡਾ ਵੀ ਮੰਗਦਾ, ਕੋਈ ਨਾ ਕੋਈ ਚੀਜ਼ ਲੈਣੀ ਪੈਂਦੀ, ਕੀ ਬੰਦਾ ਕਰੇ?
ਗਰੀਬੀ ਬੁਰੀ ਮਾਰ ਮਾਰ ਆ ਹੋਈ, ਬੁਰੀ ਚੀਜ਼ ਮਾੜੀ ਹੈ ਗਰੀਬੀ ਤੇ। ਗਰੀਬੀ ਰੱਬ ਕਿਸੇ ਨੂੰ ਦਵੇ ਨਾ, ਬੰਦਾ ਗਰੀਬ ਜੰਮੇ ਹੀ ਨਾ। ਮੈਂ ਤੇ ਇਹ ਗੱਲ ਕਹਿੰਦਾ, ਗਰੀਬ ਨਾ ਬੰਦਾ ਜੰਮੇ। ਪੈਸੇ ਤੋਂ ਬਿਨਾਂ ਤੇ ਬੰਦਾ ਕਿਤੇ ਇੱਕ ਪੈਰ ਨਹੀਂ ਪੁੱਟ ਸਕਦਾ। ਹੁਣ ਨਾ ਸਾਡੇ ਕੋਲ ਪੈਸਾ ਕੋਲ ਕੋਈ ਆ, ਕਿੱਥੋਂ ਖਾਦ ਪਾਉਣੀ ਆ, ਕਿੱਥੋਂ ਦਵਾਈਆਂ ਪਾਉਣੀਆਂ ਆ। ਖੱਟੀ ਹੋ ਗਈ ਕਣਕ, ਇਹਦੇ ਵਿੱਚੋਂ ਸਾਨੂੰ ਕੀ ਆਉਣਾ ਵਾ? ਪਰਮੇਸ਼ਰ ਤੂੰ ਹੀ ਆ, ਕਿਤੇ ਸਾਡੇ ਗਰੀਬਾਂ ਦੀ ਅਰਦਾਸ ਬੇਨਤੀ ਪ੍ਰਵਾਨ ਕਰ ਲੈ, ਕਿਤੇ ਸਾਡੇ ਵੀ ਦਿਨ ਮੋੜ ਦੇ, ਸਾਡੇ ਵੀ ਦਿਨ ਮੋੜ ਮਾਲਕਾ। ਹਾਏ ਓਏ ਹਾਏ।
ਆ ਇੱਧਰ ਅੰਤਰੀ ਆ ਲੈਟਰਿੰਗ ਬਣਾਈ ਵੀ ਉੱਧਰ ਘਰ ਨਹੀਂ ਬਣਦੀ। ਬੰਦਾ ਆ ਦੋ ਕੁੱਲੀਆਂ ਵਾ ਟੁੱਟੀਆਂ ਜੀਆਂ, ਇਹਨਾਂ ਨੂੰ ਸਵਾਰ ਕੇ ਤੇ ਚੰਗੇ ਹੀ ਬਣਾ ਲੈਂਦਾ ਵਾ ਕੁੱਲੀ।
ਉਹ ਪੁੱਤ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਕੀ ਕਰੀਏ ਹੁਣ ਤੈਨੂੰ ਵੀ ਪਤਾ ਲੱਗਣ ਡਿਆ ਵਾ।
ਉਹ ਤਾਂ ਕਹਿਣਾ ਨੂੰਹ ਧੀ ਜਿਹੜੀ ਉਹ।
ਕੀ ਕਰਾਂ ਮੈਂ?
ਮੈਨੂੰ ਤੇ ਇਹ ਨੀ ਸਮਝ ਲੱਗੀ ਵੀ ਆਹ ਪਤਾ ਨੀ ਇੱਧਰ ਬ- ਘਰ ਦੇ ਪਿੱਛੇ ਆ ਕੇ ਵੀ ਇਹ ਲੁਕਾ ਕੇ ਕਾਹਤੋਂ ਬਣਾਉਣੀ ਸੀ।
ਉਹ ਪੁੱਤ, ਬੈਕ ਸ਼ਾਇਦ ਬਣਾਤੀ ਉਦੋਂ ਹੀ ਮੁੰਡੇ ਮਿਸਤਰੀਆਂ ਦਾ, ਚੱਲ ਇੱਧਰ ਬਣਾ ਲੈਂਦੇ, ਉਦੋਂ ਬਣਾ ਲਈ। ਤੇ ਜਦੋਂ ਹੁਣ ਕੋਈ ਪੈਸਾ ਧੇਲਾ ਆਊਗਾ, ਕੋਈ ਮਕਾਨ ਬਣਾਵਾਂਗੇ ਤੇ ਕੋਈ ਨਹੀਂ ਬਣਾ ਲਾਂਗੇ ਉੱਧਰ ਵੀ।
ਬਣਾ ਲਈ। ਉਹ ਡੈਡੀ ਜੀ ਪੈਸੇ ਤੇ ਲਿਆਉਣੇ ਹੀ ਹੈਨੀ ਤੁਹਾਡੇ ਕੋਲ। ਬਸ ਆਹੋ ਹੀ
ਪੁੱਤ ਤੇਰੇ ਸਾਹਮਣੇ ਹੀ ਆ, ਅਸੀਂ ਹੁਣ ਵੇਖ ਟੁੱਟ ਟੁੱਟ ਮਰਨ ਡਏ ਆ, ਕਿੱਥੇ ਪੈਸਾ ਆ ਜੇ ਹੁਣ ਕਰੀਏ ਕੀ, ਖਰਚੇ ਬਥੇਰੇ ਆ, ਕੀ ਕਰਾਂ ਮੈਂ ਵੀ।
ਆਹੋ ਹੀ ਖਰਚੇ ਹੀ ਰਹਿਣੇ ਆ, ਮੈਨੂੰ ਤਾਂ ਕੁਛ ਨੀ ਸਮਝ ਲੱਗਦੀ ਤੁਹਾਡੀ।
ਤੇ ਪੁੱਤ ਤੁਸੀਂ ਥੋੜਾ ਜਿਹਾ ਘੱਟ ਖਰਚਾ ਕਰ ਲਓ। ਹਾਂ, ਉੱਥੇ ਕੀ ਆ? ਓਏ। ਓਏ।